ਮੁਰਦਾਬਾਦ, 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 ਕੇਜਰੀਵਾਲ ਮੁਰਦਾਬਾਦ, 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 ਮੁਰਦਾਬਾਦ। ਬਚਾਓ, ਹਰਿਆਣਾ ਬਚਾਓ। ਕੇਜਰੀਵਾਲ ਬਚਾਓ, ਹਰਿਆਣਾ ਬਚਾਓ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਵਾਲੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਹੱਕ ਖੋਹਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਰਤੀ ਹੈ। ਗੁਜਰਾਤ 'ਚ ਵੀ ਕਹਿ ਰਹੇ ਸੀਗੇ, ਠੀਕ ਹੈ ਜੀ, ਡੀਏ ਉਹ ਹਾਲੇ ਤੱਕ ਨਹੀਂ ਦਿੱਤਾ ਹੈਗਾ। ਜਿਹੜੇ ਸਾਡੇ ਪੈਨਸ਼ਨਰ ਨੇ, ਦੋ ਪੁਆਇੰਟ ਉਨਾਹਠ ਦਾ ਆਪ ਸਰਕਾਰ ਮੰਨੀ ਹੈ, ਪਰ ਉਹ ਹਾਲੇ ਤੱਕ ਜਾਰੀ ਨਹੀਂ ਕਰ ਰਹੀ, ਸਿਰਫ ਲਾਰੇ ਅਤੇ ਇਸ਼ਤਿਹਾਰਬਾਜ਼ੀ ਤੋਂ ਇਲਾਵਾ ਪੰਜਾਬ ਸਰਕਾਰ ਕਰਤੀ ਹੈ। ਗੁਜਰਾਤ 'ਚ ਵੀ ਕਹਿ ਰਹੇ ਸੀਗੇ, ਠੀਕ ਹੈ ਜੀ, ਡੀਏ ਉਹ ਹਾਲੇ ਤੱਕ ਨਹੀਂ ਦਿੱਤਾ ਹੈਗਾ। ਜਿਹੜੇ ਸਾਡੇ ਪੈਨਸ਼ਨਰ ਨੇ, ਦੋ ਪੁਆਇੰਟ ਉਨਾਹਠ ਦਾ ਆਪ ਸਰਕਾਰ ਮੰਨੀ ਹੈ, ਪਰ ਉਹ ਹਾਲੇ ਤੱਕ ਜਾਰੀ ਨਹੀਂ ਕਰ ਰਹੀ।
ਹਰਿਆਣਾ ਬਚਾਓ।